ਇੰਟਰਨੈਸ਼ਨਲ ਸਟੂਡੈਂਟਸ ਦੇ ਜਿਹੜੇ ਸਟੱਡੀ ਪਰਮਿਟ ਨੇ, ਉਹਦੇ ਵਿੱਚ 10% ਹੋਰ ਕਟੌਤੀ ਕੀਤੀ ਜਾ ਰਹੀ ਹੈ। ਸੋ ਇਹ ਨੰਬਰ ਲਗਾਤਾਰ ਘਟਾਇਆ ਜਾ ਰਿਹਾ, ਸਖਤੀ ਲਗਾਤਾਰ ਕੀਤੀ ਜਾ ਰਹੀ ਆ। ਪਹਿਲਾਂ ਵੀ ਇਹਨਾਂ ਨੇ ਅਨਾਉਂਸਮੈਂਟ ਕੀਤੀ ਸੀ, 10% ਰਿਡਕਸ਼ਨ ਕਰ ਦਿੱਤੀ ਆ। ਅੱਜ ਜਿਹੜਾ ਸਰਕਾਰ ਦੀ ਅਨਾਉਂਸਮੈਂਟ ਆਈ ਆ ਬੁੱਧਵਾਰ ਨੂੰ ਕਿ ਅੰਤਰਰਾਸ਼ਟਰੀ ਸਟੂਡੈਂਟਸ ਦੇ ਸਟੱਡੀ ਪਰਮਿਟ ਦੇ ਵਿੱਚ 10% ਹੋਰ ਕਟੌਤੀ ਕਰ ਦਿੱਤੀ ਹੈ। ਇੱਕ ਪਾਸੇ ਤੇ ਜਦੋਂ ਧਰਨੇ ਮੁਜ਼ਾਹਰੇ ਸਾਰੇ ਕੈਨੇਡਾ ਦੇ ਵਿੱਚ ਚੱਲ ਰਹੇ, ਆਸ ਇਸ ਕੀਤੀ ਜਾ ਰਹੀ ਹੈ ਵੀ ਸ਼ਾਇਦ ਸਰਕਾਰ ਇਹਨਾਂ ਦੇ ਕੁਝ ਹੱਕ ਦੇ ਵਿੱਚ ਕਰੇ। 70,000 ਤੋਂ ਲੈ ਕੇ 1,30,000 ਤੱਕ ਸਟੱਡੀ ਪਰਮਿਟ ਇਸ ਸਾਲ ਐਕਸਪਾਇਰ ਹੋਣਾ, ਉਹਨਾਂ ਦਾ ਕੀ ਕਰਨਾ? ਇਹਨਾਂ ਨੇ ਉਲਟਾ ਕਹਿ ਦਿੱਤਾ ਕਿ 10% ਅਸੀਂ ਹੋਰ ਘੱਟ ਕਰ ਰਹੇ ਹਾਂ। ਸਰਕਾਰ ਇਮੀਗ੍ਰੇਸ਼ਨ ਦੇ ਉੱਤੇ ਬਹੁਤ ਸਖਤ ਹੋ ਰਹੀ ਹੈ। ਦੂਜਾ, ਟੈਂਪਰੇਰੀ ਜਿਹੜੇ ਵੀ ਇੱਥੇ ਆਪਣੇ ਹੈਗੇ ਰੈਜ਼ੀਡੈਂਟਸ, ਉਹਨਾਂ ਦੀ ਵੀ ਗਿਣਤੀ ਇਹਨਾਂ ਨੇ ਪਹਿਲਾਂ ਘਟਾਉਣ ਦੀ ਗੱਲ ਕੀਤੀ ਕਿ 6.2% ਤੋਂ 5% ਕਰ ਦੇਣੀ ਆ, ਤੇ ਹੁਣ ਇਹਨਾਂ ਨੇ ਇਸ਼ਾਰਾ ਇਹ ਕੀਤਾ ਕਿ ਅਸੀਂ ਜਿਹੜੇ ਆ PR, ਉਹਨਾਂ ਦੇ ਉੱਤੇ ਵੀ ਸਖਤੀ ਕਰਾਂਗੇ। ਮਤਲਬ ਇਹਨਾਂ ਦਾ ਜਿਹੜਾ PR ਦੇਣ ਦਾ ਕੋਟਾ ਆ ਕੈਨੇਡਾ ਦਾ, ਉਹ ਫਿਕਸ ਆ। 3 ਸਾਲ ਪਹਿਲਾਂ ਦੱਸ ਦਿੰਦੇ ਆ ਕਿ ਇਸ ਸਾਲ ਜਿਹੜੇ 4,85,000 ਤੇ ਇਸ ਸਾਲ 5 ਲੱਖ ਕਰਨੇ ਆ। ਇਹਨਾਂ ਨੇ ਹੁਣ ਇਸ਼ਾਰਾ ਦਿੱਤਾ, ਇਹ ਭਾਵੇਂ ਸਟੱਡੀ ਪਰਮਿਟ 'ਚ ਕੱਟ ਕਰ ਦਿੱਤਾ ਸੀ ਇਹਨਾਂ ਨੇ, ਭਾਵੇਂ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਨੂੰ ਘਟਾ ਦਿੱਤਾ, ਭਾਵੇਂ ਦੂਜੀਆਂ ਚੀਜ਼ਾਂ ਨੂੰ ਘਟਾ ਦਿੱਤਾ, ਪਰ ਜਿਹੜਾ ਪਰਮਾਨੈਂਟ ਜਿਹੜਾ PR ਕਰਨ ਦਾ ਕੋਟਾ ਆ, ਉਹ 5 ਲੱਖ ਦੇ ਉੱਤੇ ਰਿਹਾ ਪਿਛਲੇ ਸਮੇਂ ਦੇ ਵਿੱਚ। ਉਹਦੇ 'ਚ ਇਹਨਾਂ ਨੂੰ ਉਹਨੂੰ ਨਹੀਂ ਛੇੜਿਆ ਸੀ। ਹੁਣ ਇਸ਼ਾਰਾ ਇਹਨਾਂ ਨੇ ਇਹ ਦੇ ਦਿੱਤਾ ਅੱਜ ਕਿ ਆਉਣ ਵਾਲੇ ਫਾਲ ਦੇ ਵਿੱਚ, ਐਸੇ ਆਹ ਮੌਸਮ ਦੇ ਵਿੱਚ ਇਹ PR ਦੇ ਉੱਤੇ ਵੀ ਕੱਟ ਕਰਨਗੇ, ਵੀ ਪਹਿਲਾਂ 5 ਲੱਖ ਨੂੰ PR ਦਿੰਦੇ ਆ ਸਾਲ ਦੇ ਵਿੱਚ, ਉਹਨੂੰ ਥੱਲੇ ਲੈ ਆਉਣਗੇ, ਜਿਹਦੇ ਨਾਲ ਹੋਰ ਸਖਤੀ ਹੋਊਗੀ। ਇਮੀਗ੍ਰੇਸ਼ਨ ਦੇ ਸੰਬੰਧੀ ਬਹੁਤ ਲੰਬਾ ਰੌਲਾ ਗੋਲਾ ਪਿਛਲੇ ਸਮੇਂ ਦੇ ਵਿੱਚ ਪਿਆ ਆ। ਇਹ ਸਾਰੇ ਕੁਝ ਦੇ ਵਿੱਚ ਅੱਜ ਇੰਟਰਨੈਸ਼ਨਲ ਸਟੂਡੈਂਟਸ ਦੇ ਜਿਹੜੇ ਉਹਨਾਂ ਦੇ ਸਟੱਡੀ ਪਰਮਿਟ ਆ, ਉਹਦੇ ਵਿੱਚ 10% ਕਟੌਤੀ ਤੇ ਜਿਹੜਾ ਟੈਂਪਰੇਰੀ ਵਰਕ ਰੈਜ਼ੀਡੈਂਟਸ ਨੇ ਇੱਥੇ ਜਿਹੜੇ ਵਿਜ਼ਟਰ ਵੀਜ਼ੇ ਤੇ ਜਿੰਨੇ ਵੀ ਆਏ ਆ, ਉਹ ਸਾਰਿਆਂ ਦੇ ਵਿੱਚ ਕਟੌਤੀ, ਜਿਹੜੀ ਇਹ ਇਸ਼ਾਰਾ ਦੱਸ ਰਹੀ ਆ ਕਿ ਸਰਕਾਰ ਸਖਤ ਆ ਇਸ ਮਾਮਲੇ ਦੇ ਵਿੱਚ ਤੇ ਫੈਸਲੇ ਜਲਦੀ ਜਲਦੀ ਲੈ ਰਹੀ ਆ। ਥੋੜ੍ਹੇ ਚਿਰ ਬਾਅਦ ਹੀ 10% ਪਹਿਲਾਂ ਕਿਹਾ ਸੀ ਇਹਨਾਂ ਨੇ, 10% ਹੁਣ ਫੇਰ ਕਹਿ ਦਿੱਤਾ। ਬੜੀ ਜਲਦੀ ਜਲਦੀ ਫੈਸਲੇ ਲਏ ਜਾ ਰਹੇ ਆ। ਪਤਾ ਨਹੀਂ ਇਹਦਾ ਚੰਗਾ ਜਾਂ ਮਾੜਾ ਕੀ ਅਸਰ ਕੈਨੇਡਾ ਦੀ ਇਕਨੋਮੀ ਦੇ ਉੱਤੇ ਪੈਂਦਾ। ਸਭ ਤੋਂ ਪਹਿਲੀ ਖਬਰ ਆਪਾਂ ਕੈਨੇਡਾ ਦੀ ਰਾਜਨੀਤੀ ਬਾਰੇ ਕਰਨੀ ਹੈ। ਕੈਨੇਡਾ ਦੀ ਰਾਜਨੀਤੀ ਦੇ ਵਿੱਚ ਪਿਛਲੇ ਦਿਨੀ ਹਲਚਲ ਹੋਈ ਸੀ। ਹਲਚਲ ਇਹ ਹੋਈ ਸੀ ਕਿ ਐਨਡੀਪੀ ਨੇ ਆਪਣਾ ਸਮਰਥਨ ਵਾਪਸ ਲੈ ਲਿਆ ਸੀ ਇਹਨਾਂ ਤੋਂ। ਉਹਦੇ ਤੋਂ ਬਾਅਦ ਫਿਰ ਗੱਲਬਾਤ ਚੱਲੀ ਵੀ ਹੁਣ ਹੋਊਗਾ ਕੀ। ਫਿਰ ਇਹ ਸੀਗਾ ਕਿ ਜਦੋਂ ਕੋਈ ਮੋਸ਼ਨ ਆਉਂਦਾ ਆ ਪਾਰਲੀਮੈਂਟ ਦੇ ਵਿੱਚ, ਉਸ ਮੋਸ਼ਨ ਦੇ ਉੱਤੇ ਫੈਸਲਾ ਕੀ ਹੁੰਦਾ ਕਿ ਮੰਨ ਲਓ ਕੋਈ ਮੋਸ਼ਨ ਲੈ ਕੇ ਆਉਂਦੇ ਆ, ਇੱਕ ਪਾਰਟੀ ਲੈ ਆਉਂਦੀ, ਕੰਜ਼ਰਵੇਟਿਵ ਲੈ ਕੇ ਆ ਗਿਆ, ਕੰਜ਼ਰਵੇਟਿਵ ਦੇ ਮਤਲਬ ਉਹਦੇ ਤੋਂ ਉੱਤੇ ਸਹਿਮਤ ਹੋ ਜੇ ਜਿਹੜੀਆਂ ਕੋਈ ਦੂਜਾ ਧਿਰ ਆ, ਕਾਰਬਨ ਟੈਕਸ ਦਾ ਹੀ ਮਾਮਲਾ ਆ, ਦੋ ਵੱਡੀਆਂ ਪਾਰਟੀਆਂ ਸਹਿਮਤ ਹੋ ਜਾਣ, ਕੌਨਫੀਡੈਂਸ ਉੱਥੇ ਹੋ ਗਿਆ ਤੇ ਗੱਲਬਾਤ ਚੱਲਦੀ ਰਹਿੰਦੀ ਹੈ। ਪਰ ਜਿੱਥੇ ਅਸਹਿਮਤੀ ਹੋ ਜਾਵੇ, ਸਰਕਾਰ ਕੋਲੇ ਬਹੁਮਤ ਹੈ ਨਹੀਂ, ਸਰਕਾਰ ਡਿੱਗ ਜਾਊਗੀ। ਫਿਰ ਸੀਗਾ ਵੀ ਇਹ ਲੈ ਕੇ ਕਦੋਂ ਆਉਣਗੇ ਹੁਣ ਜਾਂ ਕੀ ਆਊਗਾ।
ਅੱਜ ਜਿਹੜੀ ਜਾਣਕਾਰੀ ਮਿਲ ਰਹੀ ਆ ਕਿ ਇੱਕ ਮੋਸ਼ਨ ਲੈ ਕੇ ਆ ਰਹੀ ਆ ਅਗਲੇ ਹਫਤੇ ਕੰਜ਼ਰਵੇਟਿਵ ਪਾਰਟੀ ਵੀ ਇਹਨਾਂ ਕੋਲੇ ਇਹ ਦੱਸਣ ਦੇ ਲਈ ਕਿ ਲਿਬਰਲਸ ਦੇ ਕੋਲ ਬਹੁਮਤ ਹੈ ਨਹੀਂ, ਹੋ ਸਕਦਾ ਇਹ ਤੋਂ ਬਾਅਦ ਸਰਕਾਰ ਡਿੱਗ ਜੇ ਤੇ ਵੋਟਾਂ ਪੈ ਜਾਣ। ਮੋਸ਼ਨ ਦਾ ਮਤਲਬ ਕੀ ਹੁੰਦਾ ਪੋਲਿਟਿਕਸ ਦੇ ਵਿੱਚ ਜਾਂ ਰਾਜਨੀਤੀ ਦੇ ਵਿੱਚ? ਜਿਹੜਾ ਮੋਸ਼ਨ ਆ, ਇੱਕ ਪ੍ਰਪੋਜ਼ਲ ਆ, ਇੱਕ ਪ੍ਰਸਤਾਵ ਆ, ਜਿਹੜਾ ਕੋਈ ਇੱਕ ਮੈਂਬਰ ਪਾਰਲੀਮੈਂਟ, ਲੈਜਿਸਲੇਟਿਵ ਬਾਡੀ ਦਾ ਜਿਹੜਾ ਮੈਂਬਰ ਆ, ਉਹ ਲੈ ਕੇ ਆਉਂਦਾ ਵੀ ਆਹ ਮੇਰਾ ਪ੍ਰਸਤਾਵ ਆ, ਇਹਦੇ ਉੱਤੇ ਦੱਸੋ ਸਹਿਮਤ ਆ ਕਿ ਸਹਿਮਤ ਆ, ਜਿਹੜਾ ਪਾਰਲੀਮੈਂਟ ਦੇ ਵਿੱਚ। ਫਿਰ ਉਹ ਸਾਰੇ ਪਾਰਲੀਮੈਂਟ ਨੂੰ ਪੁੱਛਦੇ ਆ ਵੀ ਇਸ ਪ੍ਰਸਤਾਵ ਉੱਤੇ, ਇਹ ਮੇਰੇ ਮਸਲੇ ਦੇ ਉੱਤੇ ਫੈਸਲਾ ਲਓ ਜਾਂ ਐਕਸ਼ਨ ਲਓ ਇਹਦੇ ਉੱਤੇ, ਸਪੈਸੀਫਿਕ ਇਸ਼ੂ ਦੇ ਉੱਤੇ ਵੀ ਆਹ ਮਸਲਾ, ਇਹਦੇ ਉੱਤੇ ਤੁਸੀਂ ਕੀ ਕਹਿੰਦੇ ਆ। ਜਦੋਂ ਉਹ ਮੋਸ਼ਨ, ਉਹ ਪ੍ਰਸਤਾਵ, ਉਹ ਪ੍ਰਪੋਜ਼ਲ ਇੰਟਰੋਡਿਊਸ ਕੀਤਾ ਜਾਂਦਾ, ਜਿਹੜੇ ਉੱਥੇ ਪਾਰਲੀਮੈਂਟ ਦੇ ਮੈਂਬਰਸ ਨੇ ਜਾਂ ਕਿਸੇ ਵੀ ਲੈਜਿਸਲੇਟਿਵ ਬਾਡੀ ਦੇ ਮੈਂਬਰ ਨੇ, ਉਹਨੂੰ ਡਿਸਕਸ ਕਰਦੇ ਆ। ਉਹਦੇ ਤੋਂ ਬਾਅਦ ਫਿਰ ਉਹ ਦੋ ਕੰਮ ਕਰਦੇ ਆ, ਜਾਂ ਤਾਂ ਉਹਨੂੰ ਸਹਿਮਤੀ ਦੇ ਦਿੰਦੇ ਕਿ ਹਾਂਜੀ ਠੀਕ ਆ ਇਹ ਪਾਸ, ਜਾਂ ਉਹਦੇ ਤੇ ਅਸਹਿਮਤੀ ਦੇ ਦਿੰਦੇ ਆ। ਹੁਣ ਜਿਹੜਾ ਨਾਨ ਕੌਨਫੀਡੈਂਸ ਮੋਸ਼ਨ ਲੈ ਕੇ ਆ ਰਹੀ ਹੈ ਇਹ Conservative Party, non confidence motion ਦਾ ਕੀ ਆ? ਜਿਹੜਾ ਪੀਅਰ ਪੋਲੀਐਵ ਲੈ ਕੇ ਆ ਰਹੇ ਆ, ਉਹ ਪਾਰਲੀਮੈਂਟ ਨੂੰ ਇਹ ਕਹਿਣਗੇ, ਤੁਸੀਂ ਇਹ ਦੱਸੋ ਕਿ ਜਿਹੜੀ ਸਰਕਾਰ ਆ, ਸਰਕਾਰ ਇਸ ਵੇਲੇ ਲਿਬਰਲ ਪਾਰਟੀ ਦੀ ਆ, ਕਿ ਇਹਨਾਂ ਦੇ ਕੋਲੇ ਹਜੇ ਵੀ ਹੈ ਸਰਕਾਰ ਦੇ ਵੀ ਇਹਨਾਂ ਦਾ ਹਜੇ ਵੀ ਹੈ ਸਰਕਾਰ ਦੇ ਵਿੱਚ ਕੌਨਫੀਡੈਂਸ ਹੈਗਾ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਦੇ ਵਿੱਚ ਕਿ ਨਹੀਂ। ਜੇ ਪੀਅਰ ਪੋਲੀਏਵ ਇਹ ਪ੍ਰਪੋਜ਼ਲ ਜਾਂ ਇਹ ਮੋਸ਼ਨ ਜਾਂ ਇਸ਼ੂ ਲੈ ਕੇ ਆਉਂਦੇ ਆ ਕਿ ਤੁਸੀਂ ਸਾਨੂੰ ਹਾਂ ਕਰੋ ਜਾਂ ਨਾ ਕਰੋ ਕਿ ਕੀ ਤੁਹਾਡਾ ਜਸਟਿਨ ਟਰੂਡੋ ਦੀ ਸਰਕਾਰ ਦੇ ਵਿੱਚ ਕੌਨਫੀਡੈਂਸ ਹੈਗਾ, ਤੇ ਕੁਦਰਤੀ ਤੌਰ ਦੇ ਉੱਤੇ ਆ ਜੇ ਤੇ ਉੱਥੇ ਹੁਣ ਉਹ ਨਾ ਕਰ ਦਿੰਦੇ ਆ ਬੇਸਿਕਲੀ ਤੇ ਨਾਲ ਐਨਡੀਪੀ ਆ, ਸਰਕਾਰ ਡਿੱਗ ਜਾਊਗੀ। ਜੇ ਮੈਜੋਰਿਟੀ ਮੈਂਬਰਸ ਇਹ ਵੋਟ ਇਸ ਮੋਸ਼ਨ ਦੇ ਫੇਵਰ ਵਿੱਚ ਕਰ ਦਿੰਦੇ ਆ, ਮਤਲਬ ਕੀ ਕਿ ਇਹਨਾਂ ਦਾ ਕੌਨਫੀਡੈਂਸ ਸਰਕਾਰ ਦੇ ਵਿੱਚ ਹੈ ਨਹੀਂ। ਕੰਜ਼ਰਵੇਟਿਵ ਤਾਂ ਕਹਿ ਹੀ ਰਹੇ ਆ, ਬਲਾਕ ਕੁਇਬੈਕਵਾ ਨਾਲ ਕਹਿ ਦੇਵੇ, ਐਨਡੀਪੀ ਨਾਲ ਕਹਿ ਦੇਵੇ। ਇਹਦੇ ਨਾਲ ਕੀ ਹੋਊਗਾ? ਸਰਕਾਰ ਨੂੰ ਸਟੈਪ ਡਾਊਨ ਕਰਨਾ ਪਊਗਾ, ਇਹ ਉਹਨਾਂ ਦੀ ਮਜਬੂਰੀ ਬਣ ਜੂਗੀ ਤੇ ਜਿਹਦਾ ਅਗਲਾ ਮਤਲਬ ਇਹ ਆ ਕਿ ਨਵੀਂ ਇਲੈਕਸ਼ਨ ਹੋਊਗੀ। ਸੋ ਜਿਹੜਾ ਨਾਨ ਕੌਨਫੀਡੈਂਸ ਮੋਸ਼ਨ ਆ, ਇਹ ਇਹਨਾਂ ਨੇ ਕਹਿ ਦਿੱਤਾ ਕੰਜ਼ਰਵੇਟਿਵ ਨੇ ਕਿ ਅਸੀਂ ਅਗਲੇ ਹਫਤੇ ਲੈ ਕੇ ਆ ਰਹੇ ਹਾਂ। ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਉਹ ਇੱਕ ਮੋਸ਼ਨ ਲਿਆ ਰਹੇ ਆ ਹਾਊਸ ਦੇ ਵਿੱਚ, no confidence Prime Minister Justin Trudeau ਤੇ ਉਹਨਾਂ ਦੀ ਸਰਕਾਰ ਦੇ ਲਈ। ਕਾਰਬਨ ਟੈਕਸ ਦੇ ਉੱਤੇ ਫੋਕਸ ਕੀਤਾ ਜਾ ਰਿਹਾ। ਪੀਅਰ ਪੋਲੀਏਵ ਚਾਹੁੰਦੇ ਕੀ ਹੈ ਕਿ ਮੋਸ਼ਨ ਦੇ ਨਾਲ ਇਲੈਕਸ਼ਨ ਟ੍ਰਿਗਰ ਹੋ ਜੇ, ਇਲੈਕਸ਼ਨ ਅਨਾਉਂਸ ਹੋ ਜੇ ਤੇ ਕਾਰਬਨ ਟੈਕਸ ਦੇ ਬਾਰੇ, ਜਿਹਨੂੰ ਕਿ ਉਹ ਸਟਰੋਂਗਲੀ ਅਪੋਜ਼ ਕਰਦੇ ਪੀਅਰ ਪੋਲੀਏਵ ਇਸ ਚੀਜ਼। ਗੋਲ ਕੀ ਆ? ਪੀਅਰ ਪੋਲੀਏਵ ਚਾਹੁੰਦੇ ਕੀ ਆ? ਉਹ ਚਾਹੁੰਦੇ ਆ ਕਿ ਜਿਹੜੇ ਕੈਨੇਡੀਅਨ ਨੇ ਇਸ ਇਲੈਕਸ਼ਨ ਦੇ ਵਿੱਚ ਕਾਰਬਨ ਟੈਕਸ ਨੂੰ ਹਟਾਉਣ ਦੇ ਲਈ ਵੋਟ ਕਰਨ, ਜ਼ਿਆਦਾ ਜਿਹੜੇ ਘਰ ਬਿਲਡ ਕੀਤੇ ਜਾਣ, ਬਜਟ ਨੂੰ ਫਿਕਸ ਕੀਤਾ ਜਾਵੇ, ਕ੍ਰਾਈਮ ਨੂੰ ਐਡਰੈਸ ਕੀਤਾ ਜਾਵੇ, ਇਸ ਮਾਮਲੇ ਦੇ ਉੱਤੇ ਲੋਕ ਵੋਟ ਪਾਉਣ। ਇਸ ਵੇਲੇ ਜੇਕਰ ਇਹ ਨੋ ਕੌਨਫੀਡੈਂਸ ਮੋਸ਼ਨ ਲੈ ਕੇ ਆਉਂਦੇ ਤਾਂ ਮਤਲਬ ਸਾਫ਼ ਆ, ਜੇ ਹੁਣ ਵੋਟਾਂ ਪੈਂਦੀਆਂ ਇਹਦਾ ਫਾਇਦਾ ਕੰਜ਼ਰਵੇਟਿਵ ਨੂੰ ਆ, ਲਿਬਰਲ ਨੂੰ ਇਹਦਾ ਨੁਕਸਾਨ ਆ। ਐਨਡੀਪੀ ਦੇ ਲਈ ਚੈਲੰਜ ਆ। ਪੀਅਰ ਪੋਲੀਵ ਨੇ ਐਨਡੀਪੀ ਨੂੰ ਕਿਹਾ ਆ ਕਿ ਤੁਸੀਂ ਸਾਡੀ ਸਪੋਰਟ ਕਰੋ ਇਸ ਮੋਸ਼ਨ ਦੇ ਉੱਤੇ, ਤੇ ਨਾ ਹੀ ਉਹ ਜਿਹੜੇ ਆ ਉਹ ਇਹਦੇ ਉੱਤੇ ਬਲਾਕ ਇਕਵਾ ਦੇ ਉੱਤੇ ਰਿਲਾਈ ਕਰ ਰਹੇ ਆ। ਤੇ ਜੇ ਐਨਡੀਪੀ ਇਸ ਮੋਸ਼ਨ ਦੇ ਉੱਤੇ ਕੰਜ਼ਰਵੇਟਿਵ ਦੀ ਸਪੋਰਟ ਕਰ ਦਿੰਦੀ ਤਾਂ ਮਤਲਬ ਸਿੱਧਾ ਸਰਕਾਰ ਡਿੱਗ ਜੂਗੀ। ਟਾਈਮਿੰਗ ਜਿਹੜੀ ਹੈ ਇਸ ਵੇਲੇ ਕੰਜ਼ਰਵੇਟਿਵ ਪਾਰਟੀ ਜਿਹੜੀ ਇਹ ਮੋਸ਼ਨ ਅਗਲੇ ਹਫਤੇ ਇੰਟਰੋਡਿਊਸ ਕਰ ਰਹੀ ਹੈ, ਤੇ ਕੁਦਰਤੀ ਤੌਰ ਦੇ ਉੱਤੇ ਲੱਗਦਾ ਹੈ ਵੀ ਜਿਹੜੀ ਵੋਟ ਆ ਬੁੱਧਵਾਰ ਤੱਕ ਹੋਊਗੀ। ਹੁਣ ਵੋਟਾਂ ਚਾਹੀਦੀਆਂ ਕਿੰਨੀਆਂ ਜਾਂ ਕੀ ਆ? ਮੋਸ਼ਨ ਨੂੰ ਪਾਸ ਕਰਨ ਦੇ ਲਈ ਅੱਧੇ ਤੋਂ ਜ਼ਿਆਦਾ ਜਿਹੜੀਆਂ ਚਾਹੀਦੀਆਂ, 336 ਮੈਂਬਰ ਪਾਰਲੀਮੈਂਟ ਜਿਹੜੇ ਐਮਪੀ ਦੇ ਵਿੱਚ, ਉਹਨਾਂ ਨੂੰ ਵੋਟ ਪਾਉਣੀ ਪਊਗੀ ਟਰੂਡੋ ਸਰਕਾਰ ਦੇ ਖਿਲਾਫ। ਇਸ ਵੇਲੇ ਜੇਕਰ ਦੇਖਿਆ ਜਾਵੇ, ਲਿਬਰਲ ਦੇ ਕੋਲ 154 ਸੀਟਾਂ, ਕੰਜ਼ਰਵੇਟਿਵ ਦੇ ਕੋਲ 119 ਸੀਟਾਂ, ਬਲਾਕ ਇਕਵਾ ਦੇ ਕੋਲ 33 ਸੀਟਾਂ, ਐਨਡੀਪੀ ਦੇ ਕੋਲ 25 ਸੀਟਾਂ, ਗ੍ਰੀਨਸ ਦੇ ਕੋਲ 2 ਸੀਟਾਂ ਤੇ 3 ਜਿਹੜੇ ਉਹ ਇੰਡੀਪੈਂਡੈਂਟ ਨੇ। ਗਵਰਨਮੈਂਟ ਜਿਹੜੀ ਇਸ ਵੇਲੇ ਸਰਕਾਰ ਆ, ਮਿਨੋਰਿਟੀ ਆ। ਟਰੂਡੋ ਦੀ ਸਰਕਾਰ ਇਸ ਵੇਲੇ ਮਿਨੋਰਿਟੀ ਦੇ ਵਿੱਚ ਆ। ਮਤਲਬ ਇਹ ਆ ਕਿ ਜਿਹੜੀਆਂ ਬਾਕੀ ਪਾਰਟੀਆਂ ਇਹਦੇ ਖਿਲਾਫ ਵੋਟ ਪਾ ਦੇਣ, ਇਹ ਜਾ ਸਕਦੇ ਆ। ਕੌਨਫੀਡੈਂਸ ਡੀਲ ਇਹਨਾਂ ਦੀ ਖਤਮ ਹੋ ਚੁੱਕੀ ਹੈ। ਜਿਹੜਾ ਐਗਰੀਮੈਂਟ ਸੀਗਾ ਲਿਬਰਲਸ ਤੇ ਐਨਡੀਪੀ ਦੇ ਵਿਚਕਾਰ, ਉਹਨਾਂ ਦੇ ਉਸ ਚੀਜ਼ ਦੇ ਨਾਲ ਹੀ ਜਿਹੜੀ ਇਹ ਸਰਕਾਰ ਆ ਉਹ ਸਟੇਬਲੀ ਚੱਲ ਰਹੀ ਸੀਗੀ। ਕੰਜ਼ਰਵੇਟਿਵ ਪਹਿਲੀ ਇਹਨਾਂ ਕੋਲੇ ਅਪਰਚੁਨਿਟੀ ਆ ਕਿ ਇਹ ਟਰੂਡੋ ਨੂੰ ਇਹਦੇ ਦਫ਼ਤਰ ਦੇ ਵਿੱਚੋਂ, ਆਫਿਸ ਦੇ ਵਿੱਚੋਂ ਬਾਹਰ ਕੱਢਣ ਦੇ ਲਈ ਯਤਨ ਕਰਨਗੇ, ਜਿਹਨੂੰ ਕਿ ਪਹਿਲਾਂ ਇਹ ਯਤਨ ਤੇ ਇਹਨਾਂ ਨੇ ਪਹਿਲਾਂ ਵੀ ਕੀਤਾ, ਪਰ ਐਨਡੀਪੀ ਸਰਕਾਰ ਦੀ ਸਪੋਰਟ ਕਰ ਦਿੰਦੀ ਸੀ, ਇਹ ਬਚ ਜਾਂਦੇ ਸੀ। ਤਾਂ ਹੁਣ ਮਸਲਾ ਥੋੜ੍ਹਾ ਜਿਹਾ ਗੰਭੀਰ ਪੈਦਾ ਹੋ ਗਿਆ। Conservative leader Pierre Poilievre no confidence motion ਅਗਲੇ ਹਫਤੇ ਲੈ ਕੇ ਆ ਰਹੇ ਆ, ਤੇ ਹੋ ਸਕਦਾ ਜਿਹੜੀ ਗੱਲਬਾਤ ਆ ਅਗਲੇ ਹਫਤੇ ਕਿਸੇ ਹੋਰ ਪਾਸੇ ਨੂੰ ਚਲੇ ਜਾਵੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।